ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਆਸ ਆ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਤੁਹਾਡਾ ਘਰ ਪਰਿਵਾਰ ਵੀ ਸਾਰਾ ਵਧੀਆ ਹੀ ਹੋਊਗਾ। ਤੇ ਤੁਸੀਂ ਮੈਨੂੰ ਤੇ ਨੇਹਾ ਨੂੰ ਹੁਣ ਬੈਠੀਆਂ ਨੂੰ ਇੱਕੋ ਜਿਹੀਆਂ ਨੂੰ ਦੇਖਦੇ ਹੋਵੋਗੇ ਵੀ ਇਹ ਕਿਤੇ ਸ਼ੂਟ ਤੇ ਚੱਲੀਆਂ ਸੀ, ਅੱਜ ਸ਼ੂਟ ਤੇ ਨਹੀਂ ਚੱਲੀਆਂ, ਜਾਣਾ ਹੈ ਸ਼ੂਟ ਤੇ ਅਸੀਂ ਆਪੋ ਆਪਣੇ ਤੇ, ਪਰ ਅਸੀਂ 12 ਵਜੇ ਤੋਂ ਬਾਅਦ ਜਾਵਾਂਗੇ ਸ਼ੂਟਾਂ ਤੇ ਤੇ ਪਹਿਲੀ ਗੱਲ ਅਸੀਂ ਹੁਣ ਚੱਲੇ ਆ ਜੀ ਰਾਮਪੁਰੇ, ਉੱਥੇ ਦੀਦੀ ਹੁਣਾਂ ਦੇ ਸਲੂਨ ਦੀ ਓਪਨਿੰਗ ਆ S4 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 ਸਲੂਨ।
ਹੋਰ
ਤੇ ਅਹ, ਨੇਹੂ ਨੇ ਵੀ ਉੱਥੇ ਬ੍ਰਾਈਡਲ ਸ਼ੂਟ ਕੀਤਾ ਸੀ ਇੱਕ ਵਾਰੀ ਇੱਕ ਵਾਰੀ ਮੈਂ ਵੀ ਕੀਤਾ, ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਜਿੱਥੇ ਮੇਰੇ orange ਲਹਿੰਗਾ ਪਾਇਆ ਤੇ ਤੁਸੀਂ ਬਹੁਤ ਕਮੈਂਟ ਵੀ ਕੀਤੇ ਵੀ ਤੁਸੀਂ ਬਾਹਲੇ ਜ਼ਿਆਦਾ ਸੋਹਣੇ ਲੱਗ ਰਹੇ ਹੋ, ਸੋਹਣੇ ਲੱਗ ਰਹੇ ਹੋ। ਤੇ ਉਹਨਾਂ ਦੇ ਸਲੂਨ ਦੀ ਹੀ ਓਪਨਿੰਗ ਅੱਜ। ਪਹਿਲਾਂ ਉਹਨਾਂ ਦਾ ਸਲੂਨ ਰਾਮਪੁਰੇ ਦੇ ਅੰਦਰ ਸੀ ਤੇ ਹੁਣ ਉਹਨਾਂ ਨੇ ਬਾਹਰਲੀ ਸਾਈਡ ਬਣਾ ਲਿਆ ਮੰਨ ਲਓ ਪਹਿਲਾਂ ਬਾਜ਼ਾਰ 'ਚ ਸੀ, ਨਾਲੇ ਹੁਣ ਵੱਡਾ ਕਰ ਲਿਆ।
ਵੱਡਾ ਕਰ ਲਿਆ ਹੂੰ
ਤੇ ਹੁਣ ਨੇਹੂ ਨੇ ਕੋਈ ਗੱਲ ਕਹਿਣੀ ਹੋਵੇ ਨਹੀਂ ਕਹਿਣੀ ਕੁਛ।
ਨਹੀਂ।
ਇਹ ਹੁਣ ਅੱਕੀ ਪਈ ਹੈ ਬਈ ਵੀ ਸਾਡੇ ਨਾਲ ਇਸ਼ੂ ਚੱਲੇ ਸਾਨੂੰ ਲੈ ਕੇ ਵਿਚਾਰਾ।
ਇੰਨੇ ਸੜੇ ਹੋਏ ਗਾਣੇ ਲਾਈ ਜਾਂਦਾ ਨਾ ਜਮਾ ਸੰਨ 47 ਦੇ ਹੋਰ।
ਨਹੀਂ, ਇਹ ਭਾਈ ਇਹ ਭਾਲਦੇ ਨੇ ਮਤਲਬ ਗਾਣੇ ਤੜਕੇ ਫੜਕੇ ਵਾਲੇ ਵੀ ਮਾਰ ਦੂੰ, ਕੱਟ ਦੂੰ, ਵੱਢ ਦੂੰ।
ਹਾਂ, ਇਹ ਜਿਹੜਾ ਨਾ
ਨਹੀਂ, ਜ਼ਿੰਦਗੀ ਮਤਲਬ ਤੁਸੀਂ ਸਕੂਨ ਉਹ ਗਾਣੇ ਸੁਣੋ ਵੀ ਹਾਂ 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 ਹਾਂ
ਇਹ ਤਾਂ ਕਹਿੰਦਾ ਜੀ ਉਹ ਗਾਣੇ ਸੁਣੋ ਜਿਹੜਾ ਘੱਗਰੀਆਂ ਦੇ ਰੰਗ ਗਣਾਉਂਦਾ।
ਲੈ, ਉਹ ਆਏ ਨਹੀਂ ਮਨਮੋਹਨ ਵਾ ਬਈ ਸਾਰੇ ਜਣੇ ਯਾਰ ਗਾਣੇ ਸੁਣਦੇ ਆ, ਮਨਮੋਹਨ ਵਾਰਸ ਹੋ ਗਿਆ ਹਨਾ, ਹਰਭਜਨ ਮਾਨ ਹੋ ਗਿਆ, ਕਿੱਡੇ ਹੀਰੇ ਕਲਾਕਾਰ ਨੇ ਹਨਾ, ਜਿਨ੍ਹਾਂ ਦੇ ਗਾਣੇ ਅੱਜ ਤੱਕ ਵੀ ਚੱਲ ਰਹੇ ਨੇ।
ਹਾਂ
ਹੈ ਹੁਣ ਬਈ ਤੁਸੀਂ ਉਹ ਗਾਣੇ, ਨੇਹਾ ਤਾਂ ਉਹ ਗਾਣੇ ਸੁਣਦੀ ਆ ਵੀ ਤੇਰਾ ਬਨੇਰੇ ਢਾ ਦਾਂਗੇ, ਤੇਰੇ ਕਾਲਜੇ ਫੂਕ
ਹਾਂ, ਤਿੰਨਾਂ ਚ ਨਾ ਤੇਰਾਂ ਚ ਆਹ ਲਾ ਯਾਰ
ਹਾਂ ਨਾ ਟੋਕਰਿਆਂ ਨਾ ਬੇਰਾਂ ਚ।
ਦਾਂਗੇ ਹਾਂ ਹਾਂ ਵੀ ਤਾਂ ਐ ਕਰ ਦਾਂਗੇ, ਬਾਹ ਕਰ ਦਾਂਗੇ ਹੁਣ ਨੇਹਾ ਤਾਂ ਉਹ ਗਾਣੇ
ਹੋਰ ਹੀ ਲਾਈ ਜਾਂਦਾ
ਤੇ ਇਹਨੇ ਬਈ ਇਸ਼ੂ ਨੇ ਗਾਣਾ ਲਾਇਆ ਕਿ ਇੱਕ ਤੇਰੀ ਅੱਖ ਕਾਸ਼ਨੀ ਗੋਰੀਏ ਉਹਦੇ ਚੋਂ ਵਰਡ ਜਿਹਾ ਬੋਲਦਾ ਕਿ ਇੱਕ ਤੇਰੀ ਲਾਲ ਘੱਗਰੀ, ਕਹਿੰਦੀ ਇਹ ਤਾਂ ਘੱਗਰੀਆਂ ਤੱਕ ਪਹੁੰਚ ਗਿਆ।
ਸੁਣਦੀ ਆ ਆਏ ਹੋਏ।
ਹੋਰ ਵਾ ਲੈ ਇਹ ਤਾਂ ਘੱਗਰੀਆਂ ਤੱਕ ਪਹੁੰਚ ਗਏ 47 ਵਾਲੇ।
ਨਾ ਨਾ ਲੈ ਵੀ ਆ ਆ ਗਿਆ ਮੋੜਾਂ ਦਾ ਚੌਂਕ ਤੇ ਇੱਥੋਂ
ਵਿਊ ਚੈੱਕ ਕਰੋ ਤੁਸੀਂ, ਵਿਊ ਚੈੱਕ ਕਰੋ, ਲੱਗਦਾ ਨਾ ਕੈਨੇਡਾ ਵਾਲੇ ਬੱਦਲ ਹੋਵੇ। ਝੰਡਾ ਸਾਡੇ ਕੋਲ ਬੇਸ਼ੱਕ ਆਸਟ੍ਰੇਲੀਆ ਵਾਲਾ ਹੈ ਅਮਰੀਕਾ ਦਾ ਕਿ ਆਸਟ੍ਰੇਲੀਆ ਦਾ
ਹਾਂ ਆ ਝੰਡਾ ਉਹ ਹੈ ਸਾਡੇ ਕੋਲੇ। ਤੇ ਇੱਥੋਂ ਆਪਾਂ ਰਾਈਟ ਲੈ ਕੇ ਆ ਰਾਮਪੁਰੇ ਨੂੰ ਮੁੜ ਗਿਆ।
ਕਿੱਥੇ ਆ ਝੰਡਾ ਕਿੱਥੇ ਅੱਛਾ ਸੀ ਹਾਂ
ਆਹ ਅੱਗੇ ਰੱਖਿਆ ਹੋਇਆ।
ਇਹ ਆ ਮੁੜ ਗਿਆ ਆਪਾਂ ਰਾਮਪੁਰੇ ਨੂੰ।
ਹਾਏ ਹਾਏ, ਕਿੰਨਾ ਸੋਹਣਾ ਵਿਊ ਹੁੰਦਾ ਹੈ, ਦੇਖ ਨਹੀਂ ਦੇਖ, ਐਂ ਲੱਗਦਾ ਵੀ ਆਪਾਂ ਵੀ ਕੈਨੇਡਾ ਚ ਵਗ ਗਏ।
ਵੱਡੀ ਫੀਲਿੰਗ ਆ ਵੱਡੀ ਫੀਲਿੰਗ ਆ ਰਹੀ ਹੈ
ਤਕੜੀ ਫੀਲਿੰਗ ਹੈ।
ਇਹ ਕੈਨੇਡਾ ਵਾਲੀ ਜਿਹੜੀ ਫੀਲਿੰਗ ਹੈ ਨਾ, ਇਹ ਤਾਂ ਮੈਂ ਉੱਠਦੀ ਬੈਠਦੀ ਸੌਂਦੀ ਸਾ ਹਰ ਵਕਤ ਹੀ ਲੈਣੀ ਆ।
ਚਲੋ ਵਾਹਿਗੁਰੂ ਪੂਰੀ ਕਰੂਗਾ ਕਦੇ।
ਹੋਰ ਚੱਲ ਕੋਈ ਨਹੀਂ। ਇਹ ਸਭ ਤੋਂ ਵੱਧ ਸ਼ੌਂਕ ਤਾਂ ਮੈਨੂੰ ਉਹ ਰੀਲ ਜੀ ਬਣਾਉਂਦਾ ਹੈ।
ਕਿਹੜਾ?
ਹਾਂ।
ਵੀ ਉਹ ਆਪਦੇ ਹਸਬੰਡ ਨੂੰ ਮਿਲਦੀ ਹੈ ਜਾਂ ਆਪਦੀ ਮੰਮੀ ਡੈਡੀ ਨੂੰ ਮਿਲਦੇ ਨੇ ਵੀ।
ਹਾਏ ਓਏ ਰੱਬਾ ਐ ਕਰਦੀ ਤੂੰ ਹੀ ਜਾਏ ਇੱਕ ਵਾਰ ਟੂਰ ਕੱਢਿਆ
ਹਾਂ ਉਹ ਉਹ ਵੀ ਮੈਂ ਏਅਰਪੋਰਟ ਤੋਂ ਆਵਾਂ, ਮੇਰਾ ਹਸਬੰਡ ਆਏ ਬੁੱਕਾ ਲੈ ਕੇ ਖੜਾ ਹੋਵੇ ਅੱਗੇ ਤੇ ਕਵੇ ਵੀ ਅਹ,
ਮੈਂ ਉਹ
ਨਾ ਭੱਜ ਕੇ ਆਵੇ ਪਿੱਛੋਂ ਕਿਆ
ਜਿੰਦ ਮਾਹੀ ਮੁਲਾਕਾਤ ਜਦ ਹੋਣੀ ਵੇ ਤੈਨੂੰ ਗਲ ਵਕੜੀ।
ਤੇ ਨਹੀਂ ਇਧਰ ਇੱਕ
ਜਾਏ ਕਿ ਜਾ ਜਾਏ ਕੋ ਪੈਰਾ ਜਾਂ ਨਹੀਂ ਹੈਗਾ ਉਹ ਰਵਿੰਦਰ ਗਰੇਵਾਲ ਦਾ ਉਹ ਅਮ, ਆਹ ਓਏ।
ਉਹ ਵੀ ਚੱਲੀ ਜਾਂਦਾ ਹੁਣ।
ਕਰਦੀ ਵੇਟ ਮੈਂ ਤੇਰੀ ਪਤਾ ਨਹੀਂ ਤੂੰ ਹੋ ਗਿਆ ਲੇਟ ਹਨਾ?
ਨਹੀਂ ਇਧਰੋਂ ਇਧਰੋਂ ਜਾਣ ਲੱਗੀ ਨੇ ਉਹ। ਇਧਰੋਂ ਤਾਂ ਫਿਰ ਮੰਮੀ ਡੈਡੀ ਹੋਣਗੇ ਉਧਰੋਂ ਆਉਂਦੀ ਨੂੰ ਸ਼ਾਇਦ ਉਹ ਮੇਰਾ ਰੋਕਾ ਰੋਕਾ ਕਰ ਲੈਣਾ। ਵੀ ਮੰਨ ਲਾ ਇਧਰੋਂ ਜਾਂਦੀ ਹੋਈ ਉਹ ਮਾਵਾਂ ਦੇ ਦਿਲ ਵੱਡੇ ਜਿੰਨਾ ਪੁੱਤ ਵਿਦੇਸ਼ਾਂ ਛੱਡੇ ਅ- ਅੱਖੋਂ ਅ- ਅੱਖੋਂ
ਜਿਹਨੇ ਪੁੱਤ ਵਿਦੇਸ਼ਾਂ ਛੱਡੇ। ਅੱਥਰੂ ਪਤਾ ਨਹੀਂ ਕਹਿੰਦਾ।
ਰੋ ਲੈਂਦੀ ਦੱਸੇ ਬਿਨਾ।
ਹਾਏ ਅੰਮੀ
ਹਾਏ ਅੰਮੀਏ ਤੇਰਾ ਤਨ ਜਿਗਰਾ। ਹਾਏ ਓਏ ਫੀਲਿੰਗ ਆ।
ਕਿਉਂ ਹਾਰਨ ਮਾਰਦਾ? ਇਹ ਜਿਹੜੇ ਆ ਲੋਕ ਹੁੰਦੇ ਨੇ ਨਾ ਆਪ ਚੱਲ ਕਾਹਨੂੰ ਯਾਰ ਐ ਨਹੀਂ ਪਤਾ ਅਗਲਾ ਦੇਖਦਾ ਹੋਵੇ ਕਮੈਂਟ ਕਰਦੇ ਨੰਬਰ ਜਾਂ ਦੇਖ ਕੇ।
ਲਾ ਉਹ ਤਾਂ ਵਿਚਾਰਾ ਆਪਣਾ ਵਲੌਗ ਦੇਖਣ ਲਈ ਬੈਠਾ।
ਕੀ ਪਤਾ ਦੇਖਦਾ ਹੋਵੇ ਪਰ ਇਹ ਗੱਲ ਹੈ ਵੀ
ਕੀ ਕਹਿੰਦਾ ਐ ਕਿ ਭਾਈ ਮੇਰੀ ਗੱਡੀ ਸੀ ਭਾਈ ਮੇਰੀ ਗੱਡੀ ਬਾਰੇ ਬੋਲਦਾ।
ਹਾਂ, ਪਰ ਇਹ ਗੱਲ ਹੈ ਵੀ ਬਾਈ ਸੱਚੀ ਬਹੁਤ ਕਾਹਲੀ ਚ ਹੈ। ਹਾਰਨ ਮਾਰ ਮਾਰਾ ਦੇਖ ਲਓ ਕਿਉਂ? ਯਾਰ ਸਮਾਈ ਨਾਲ ਚੱਲਣਾ ਚਾਹੀਦਾ।
ਤੁਸੀਂ ਵੀ ਜੇ ਭਾਈ ਰੋਡ ਤੇ ਜਾਂਦੇ ਹੋ ਤਾਂ ਧੀਰੇ ਧੀਰੇ ਚੱਲੋ।
ਹਾਂ ਧੀਰੇ ਧੀਰੇ ਨਾ ਧੀਰੇ ਧੀਰੇ।
ਵੈਸੇ ਤਾਂ ਅਸੀਂ ਆਪਦੇ ਟਾਈਮ ਤੋਂ ਬਹੁਤ ਜ਼ਿਆਦਾ ਲੇਟ ਆ। ਉਹਨਾਂ ਕੋਲੇ ਹਜੇ ਤੱਕ ਪਹੁੰਚੇ ਨਹੀਂ ਹੈਗੇ। ਤੇ ਆਉਂਦੇ ਆਉਂਦਿਆਂ ਨੂੰ ਮੰਨ ਲਓ ਮੈਨੂੰ ਕੱਲ ਵੀ ਯਾਦ ਸੀ ਪਰ ਟਾਈਮ ਨਹੀਂ ਲੱਗਿਆ ਕਿਉਂਕਿ ਸ਼ੂਟ ਤੋਂ ਲੇਟ ਹੋ ਜਾਈਦਾ। ਤੇ ਫਿਰ ਅਸੀਂ ਗਿਫਟ ਵੀ ਪੈਕ ਕਰਾਉਣੇ ਸੀ ਦੀਦੀ ਹੋਣਾ ਖਾਤਰ ਹਨਾ। ਮੈਂ ਤੇ ਨਹੀਂ ਹੁਣੇ ਹੁਣ ਇਕੱਠੀਆਂ ਨੇ ਗਿਫਟ ਵੀ ਲੈ ਲਏ ਪੈਕ ਵੀ ਕਰਾ ਲਏ। ਚਲ ਜਿਹੜਾ ਲੇਟ ਪਹੁੰਚਾਂਗੇ ਪਹੁੰਚਾਂਗੇ ਉਹ ਤਾਂ ਪਤਾ ਹੀ ਆ।
ਉਧਰ ਸ਼ੀਸ਼ਾ ਤੋਂ ਦੇਖ ਲੈ
ਉਧਰ ਹੁਣ ਟੰਕੀ ਕਰੀ ਜਾਂਦਾ।
ਠੀਕ ਲੱਗ ਰਿਹਾ ਹੈ ਹੈ ਠੀਕ ਲੱਗਦੀਆਂ ਨੇ ਆਹ ਸਟicker ਲਾਉਣ ਵਾਲਾ ਖੜ ਜਾ ਹਲੇ
ਐਨਕਾਂ ਦੇ ਜ਼ੋਰ ਦੇ ਰੱਖਿਆ ਐਨਕ ਲਾ ਕੇ ਦਿਖਾਈ ਮਾਂ ਵਿਆਹ ਕੀ ਲਾ ਰੱਖਿਆ ਮੇਰੇ
ਕਿੰਨੇ ਦੀ ਹੈ ਬਈ ਇਹ ਦੇ ਦੇ ਦੇਖਿਓ ਬਈ ਜਰਾ ਫੇਰ ਹੀ ਲਾਉਂ ਸਟicker
ਕੀ ਫੜਾ ਗਿਆ ਉਹਨੇ ਬੈਗ
ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣੀ ਆ ਆ ਜਾਓ ਮੈਨੂੰ ਬਹੁਤ ਸੋਹਣੀ ਲੱਗੀ। ਤੇ ਆਪਾਂ ਹੁਣ ਨਵਾਂ ਘਰ ਪਾਵਾਂਗੇ ਨਾ ਫਿਰ ਉਹਦੇ ਚ ਉਹੀ ਲਾਵਾਂਗੇ। ਮੈਨੂੰ ਆਹ ਸੀਨਰੀ ਬਹੁਤ ਸੋਹਣੀ ਲੱਗੀ। ਤੇ ਮੈਂ ਇਹੋ ਜੀ ਕੋਈ ਚੀਜ਼ ਪੈਕ ਕਰਾਈ ਉਹਨਾਂ ਖਾਤਰ ਵੀ। ਬਾਹਲੀ ਤੜਕ ਬੜਕ ਜੀ ਵਾਲੀ ਕੋਈ ਚੀਜ਼ ਨਹੀਂ ਲਈ ਹੈਗੀ। ਸੀਨਰੀ ਆ ਉਹ ਵੀ ਪਰ ਬਹੁਤ ਸੋਹਣੀ ਆ। ਇਹਦੇ ਤੋਂ ਡਿਫਰੈਂਟ ਬਣੀ ਹੋਈ ਆ ਥੋੜੀ ਜੀ। ਉੱਥੇ ਪਈ ਸੀ ਨਾ ਇੱਕ ਜਿਹੜੀ ਬਿਨਾ ਪੈਕਿੰਗ ਤੋਂ ਪਈ ਆ।
ਆਹ ਜੀ ਰਜੜ ਮਾੜਾ
ਇਹ
ਆਹ ਜੀ
ਕਿੱਧਰ ਗਈ? ਇੱਥੇ ਹੀ ਸੀ ਬਿਨਾ ਪੈਕਿੰਗ ਤੋਂ ਸੀਗੀ ਉਹ।
150 ਰੁਪਏ 150 ਰੁਪਏ ਦੇ ਦੇ
ਪਤਾ ਨੀ ਕਿੱਧਰ ਗਈ
ਹੁਣ ਲਾ ਦੇਣਾ ਸਟicker ਇਹ ਕੁੜੀਆਂ ਹੁੰਦੀਆਂ ਨੇ ਨਾ ਇਹਨਾਂ ਨੂੰ ਬਾਬੇ ਕੋਈ ਨਹੀਂ ਸਮਝ ਸਕਦਾ।
ਬਾਈ ਸਾਨੂੰ ਤਾਂ ਉਹ ਨਹੀਂ ਸਮਝ ਸਕਿਆ ਜਿਹਨੇ ਸਾਨੂੰ ਬਣਾਤਾ।
ਹਾਂ ਉਹੀ ਤਾਂ ਉਹੀ ਤਾਂ ਗੱਲ ਹੈ ਉਹ ਤਾਂ ਉਹਦਾ ਤਾਂ ਬਾਸ ਨਹੀਂ ਚੱਲਦਾ ਹੁਣ ਦੁਨੀਆਦਾਰੀ ਦੀ ਰੀਤ ਚਲਾਉਣ ਵਾਸਤੇ ਵੀ ਚੱਲ ਠੀਕ ਹੈ ਬਣਾਤੀਆਂ ਇੱਕ ਵਾਰੀ ਹੁਣ ਰੀਤ ਚਲਾਉਣੀ ਪਊ ਨਹੀਂ ਪਛਤਾਈ ਤਾਂ ਉਹ ਵੀ ਜਾਂਦਾ ਵੀ ਕਿੱਥੇ
ਤੁਸੀਂ ਤਾਂ ਸ਼ੈ ਹੀ ਕੀ ਹੋ
ਕਿਉਂ ਆਏ ਕਿਉਂ ਕਿ ਹੈ ਕਾਹ ਤੋਂ ਨਹੀਂ ਸਮਝ ਸਕਦਾ ਆਪਾਂ ਨੂੰ ਕੋਈ?
ਬਣਾਤੀਆਂ ਇਹ ਹੈ ਆਹ ਦੇਖ ਲੈ ਤੂੰ ਐ ਲਾ ਲੈ ਵੀ ਜਾਣਾ ਦੀ ਉੱਥੇ ਅਗਲੇ ਦੇ 10 ਵਜੇ ਦਾ ਟਾਈਮ ਸੀ। ਹੈ? ਵੱਜ ਗਏ 11 ਵੱਜ ਗਏ 7 ਮਿੰਟ ਹਲੇ ਨੇਹਾ ਹਲੇ ਨੇਹਾ ਕਰੀ ਜਾਂਦੀ ਕਹਿੰਦੀ ਖੜ ਜੋ ਹਲੇ ਤਾਂ ਮੈਂ ਪਿੰਡ ਕੱਪੜੇ ਬਦਲ ਕੇ ਆਉਂ ਫਿਰ ਤਾਂ 3 ਵਜੇ ਜਾਂਦੇ ਹੱਥ ਨੇ।
ਇੱਕ ਘੰਟਾ ਲੇਟ ਆ ਅਸੀਂ ਪੂਰੇ
ਆਹੋ।
ਉਹ ਮੈਂ ਕਿਹਾ ਕੱਪੜੇ ਨਹੀਂ ਸੋਹਣੇ ਪਾਏ ਹੈਗੇ।
ਆ ਉਦੋਂ ਨੂੰ ਅਗਲਾ ਸਟਾਲਾਂ ਚੱਕ ਦਿੰਦਾ।
ਕੋਈ ਬ- ਯਾਰ ਖਾਣ ਚੱਲੇ ਆਪਾਂ।
ਨਹੀਂ ਅਸੀਂ ਤਾਂ ਖਾਣ ਹੀ ਚੱਲੇ ਆ ਨਾ।
ਇੱਧਰ ਦੇਖੋ ਨੇ ਹੁਣ ਪੈਕਿੰਗ ਦੇਖ ਲਓ ਬਈ ਐ ਕਿਤੇ ਝਿਲਮਿਲ ਕਰਦੀ ਹੈ ਸਾਰੇ ਪਾਸੇ ਐ ਐ।
ਮੈਂ ਹਾਂ ਦੇਖ ਐ ਐ ਨੱਚਦੀ ਫਿਰਦੀ ਦੇਖ ਗੱਡੀ 'ਚ।
ਦੇਖੋ। ਜਿਵੇਂ ਕਲੱਬਾਂ ਵਾਲੀਆਂ ਲਾਈਟਾਂ ਆਈਆਂ ਨਹੀਂ ਐ ਐ ਵੰਨ ਸਵੰਨੀਆਂ ਹੁੰਦੀਆਂ ਐ ਆ।
ਹਾਂ ਉੱਤੋਂ ਉੱਤੋਂ ਉਹਨਾਂ ਨੇ ਵੀ ਪੱਟੂਆਂ ਨੇ ਦਿਨ ਰੱਖ ਲਿਆ ਐਤਵਾਰ ਦਾ।
ਅਸੀਂ ਕਦੇ
ਹੋਰ ਮਾਰਕੀਟ ਹੀ ਨਹੀਂ ਖੁੱਲੀ ਹੈਗੀ
ਇਹ ਜਿੱਦੇ ਉਹਨਾਂ ਦਾ ਸਾਰਾ ਰਾਮਪੁਰਾ ਬੰਦ ਆ।
ਹੈਂ
ਸਾਰਾ ਬੰਦ ਪਿਆ ਸਾਰਾ ਕੁਝ।
ਉਹਦੇ ਉਹ ਆਪਣਾ
ਹੁਣ ਉੱਤੋਂ ਦੀ ਹੁਣ ਉੱਤੋਂ ਦੀ ਆਣਾ ਨਾ ਮਨਪ੍ਰੀਤ ਆਈ ਹੈ ਨਾ ਬਾਈਪਾਸ ਆ
ਕਾਸ਼ ਗੂੰਗਾ ਹੀ ਹੋਇਆ ਬੈਠਾ।
ਇਹ ਨਹੀਂ ਬੋਲਦਾ ਹੈਗਾ। ਓਏ ਉਹ ਹੈ ਓਏ ਓਏ
ਨਾ ਹਾਂ ਨਾ ਹੂੰ।
ਹਾਂ ਹੂੰ ਤਾਂ ਕਹਿ ਹੀ ਸਕਦਾ ਹੈ।
ਇਹਦਾ ਕੋਈ ਕ- ਓਏ ਇਹਦਾ ਕੋਈ ਕਸੂਰ ਨਹੀਂ ਹੈਗਾ। ਇਹਦਾ ਉਹ ਮੂੰਹ ਪੱਕ ਰਿਹਾ ਨਾ ਇਹਨੇ ਦਵਾਈ ਜੀ ਨਹੀਂ ਲਈ ਹੁਣ।
ਸੰਗਦਾ ਹੈ ਇਹ ਆਪਣੇ ਤੋਂ ਵੈਸੇ ਵੀ ਹਜੇ ਨਵਾਂ ਬੰਦਾ ਨਾ ਐਂਟਰ ਹੋਇਆ ਸਾਡੇ ਚ
ਹੋਰ ਸੰਗ ਦਾ ਵਿਚਾਰਾ ਕੀ ਕਰੇ।
ਇੱਕ ਵਾਰੀ ਬਈ ਮੈਂ ਇੱਥੇ ਰਾਮਪੁਰ
ਬਸ ਐਨਕਾਂ ਦੇ ਐਨਕਾਂ ਦੱਸ ਯਾਰ ਕਾਸ਼ ਤੂੰ ਐਨਕਾਂ ਐਨਕਾਂ ਐ, ਉਹ ਤਾਂ ਰੋਡ ਤਾਂ ਦੱਸ ਤਾਂ ਇੱਧਰ ਕਰ ਤੂੰ ਮਾੜਾ ਜਿਹਾ।
ਹਾਏ ਵੇ ਹੱਥ ਬਣਾ ਲਾ ਲਾ ਦੇ ਐਨਕਾਂ
ਐਨਕਾਂ ਸਿਰਾ। ਹੈ ਆ ਕਾਹਨੂੰ ਪੁੱਛਦਾ ਇਹ ਹੁਣ ਲਈਆਂ ਨੇ ਜੀ ਆਪਾਂ।
ਇਸ਼ੂ ਤੇਰੇ ਵਾਲ ਵੈਸੇ ਵੀ ਕਟਾਉਣ ਵਾਲੇ ਆ, ਤੂੰ ਤਾਂ ਇਹਨਾਂ ਤੋਂ ਵਾਲ ਹੀ ਕਟਾ ਲਈ।
ਓਏ ਹਾਂ ਓਏ ਸਿਰਾ। ਆਹ ਗੱਲ ਤੂੰ ਕਰਤੀ ਲੱਖ ਰੁਪਏ ਦੀ ਮਨਪ੍ਰੀਤ।
ਹੋਰ
ਹਨਾ
ਪੈਸੇ ਤਾਂ ਹੈ ਨਹੀਂ ਪਰ ਮੇਰੇ ਕੋਲ ਘਾਟੇ 'ਚ ਚੱਲੀ ਜਾਂਦਾ ਮੈਂ।
ਤੂੰ ਕਟਾ ਲਈ
ਇਹ ਤਾਂ ਬਾਲਾ ਚੰਦਰਾ ਹੈ ਪਤਾ ਨਹੀਂ ਹਰ ਵੇਲੇ ਰੋ- ਰੋਂਦਾ ਹੀ ਰਹਿੰਦਾ ਮੇਰੇ ਕੋਲ ਕੁਛ ਹੈ ਨਹੀਂ ਕੁਛ ਹੈ ਨਹੀਂ
ਬਾਈ ਬਾਈ ਮੈਂ ਰੋਂਦਾ ਲੈ ਯਾਰ ਮੈਂ ਰੋਂਦਾ ਨਹੀਂ ਮੇਰਾ ਜੀ ਨਹੀਂ ਕਰਦਾ ਵੀ ਮੈਂ ਵੀ ਬਰਬਰੀ ਦੇ ਉਹ ਪਾਵਾਂ ਬ੍ਰਾਂਡ ਦੇ।
ਭਾਈ ਮੇਰੀ ਗੱਲ ਸੁਣੋ ਇਸ਼ੂ ਨੂੰ ਜਿੰਨਾ ਪਿਆਰ ਭਾਈ ਤੁਸੀਂ ਦੂਜੇ ਚੈਨਲ ਤੇ ਦਿੰਦੇ ਸੀ ਓਨਾ ਇਹਦੇ ਚੈਨਲ ਤੇ ਵੀ ਦਿਓ।
ਹੋਰ
ਹਾਏ।
ਜੇ ਵਿਚਾਰੇ ਨੂੰ 4 ਰੁਪਏ ਬਣ ਜਾਣਗੇ ਤੁਹਾਨੂੰ ਕੀ ਹੁੰਦਾ ਹੈ ਕੀ
ਹਾਂ ਵੀ ਫਿਰ ਮੈਂ ਫਿਰ ਹਾਂ ਫਿਰ ਮੈਂ
ਹੋਰਾਂ ਦੇ ਚੈਨਲਾਂ ਤੇ ਵੀ ਉਹਨੂੰ ਇੰਨਾ ਪਿਆਰ ਦੇ ਰਹੇ ਹੋ।
ਹੋਰ ਹੋਰਾਂ ਦੇ ਤੁਸੀਂ ਬੜਾ ਕਹਿੰਦੇ ਨੇ ਇਸ਼ੂ ਦੀ ਜੋੜੀ ਫਲਾਨੇ
ਉਹ ਯਾਰ
ਈਸ਼ੂ ਹਾਂ ਈਸ਼ੂ ਪੁੱਤ ਈਸ਼ੂ ਪੁੱਤ ਤੇ ਵਾਹਿਗੁਰੂ ਮਿਹਰ ਕਰੇ ਮਿਹਰ ਭਰੇ ਹੱਥ ਰੱਖੇ ਮੈਂ ਇੰਨੇ ਕਮੈਂਟ ਦੇਖਦੀ ਆ।
ਨਾਲ ਜੱਚਦੀ ਹੈ ਜੀ ਫਲਾਨੇ ਨਾਲ ਜੱਚਦੀ।
ਸੱਚ ਹੈ ਹਨਾ
ਚੱਲ ਕੋਈ ਨਹੀਂ ਵਾਹਿਗੁਰੂ ਮਿਹਰ ਵੀ ਕਰੂਗਾ।
ਓਏ ਹੋਰ
ਇਹ ਤਾਂ ਯਾਰ ਅਹ ਗੱਡੀ ਦੇ ਪਹੀਏ ਐਂ ਹੁੰਦੇ ਆ ਕਦੇ up down up down up down ਇਹ ਤਾਂ ਮਸਾਂ ਹੀ ਪੈਰਲਰ ਹੁੰਦੀ ਆ।
ਹਾਂ।
ਜਿੱਦੇ ਪੈਰਲਰ ਹੋ ਗਈ ਉਹਦੇ ਦੇਖੀ ਤੂੰ ਪਤਾ ਹੀ ਨਹੀਂ ਲੱਗਣਾ।
ਹੂੰ ਉਹਦੇ ਤਾਂ ਫਿਰ ਸਿਰੇ ਹੀ ਲੱਗ ਜੂ। ਖੜ ਜਾ ਬਾਈ। ਆ ਮੈਂ ਵੀ ਆਉਣਾ ਇੱਧਰ ਮੇਰੇ ਕਣੀ ਵੀ ਧਿਆਨ ਮਾਰ ਲੈ। ਗੱਡੀਆਂ ਵਾਲੇ ਵੀ ਯਾਰ ਜਮੀ ਸੱਸਰੀ ਗੱਲ ਨੇ ਅੱਧੇ ਬਾਈ ਤਾਂ ਆ ਆ ਟੈਲੀਕਾਮ ਡਿਊਟੀ ਆ।
ਤੇਰੇ ਕੋਲ ਵੀ ਗੱਡੀ ਆ
ਹੋਰ ਵੀਰੇ?
ਹਾਏ ਵੇ ਉਈ।
ਹੋਰ ਆ ਆ ਦੇਖੀ ਤੂੰ ਹੋਰ ਆ।
ਉਹ ਵੀ ਉਹ ਵੀ ਐ ਹੱਥ ਮਾਰ ਕੇ ਵੀ ਹਾਂ ਠੀਕ ਹੈ ਬੁਲਾਈ ਹੋਰ ਨੂੰ ਬੁਲਾ।
ਹੋਰ ਖੜ ਜਾ
ਹੋਰ
ਹੋਰ ਨੂੰ ਬੁਲਾਈ
ਖੜ ਜਾ ਆ ਖੜ ਜਾ ਹੁਣ ਦੇ ਮਾੜਾ ਲਵੇ ਕਿਸੇ ਨੂੰ ਹੁਣ ਦੇਖੀ ਬੁਲਾਵਾਂਗੇ।
ਐਬ ਜੇ ਆ ਜੀ ਅਸੀਂ ਬਿਨ ਮਤਲਬ
ਆ ਆ ਆ ਮੋਟਰਸਾਈਕਲ ਮੋਟਰਸਾਈਕਲ ਬੰਦ ਹੋ ਗਿਆ ਜੀ ਮੋਟਰਸਾਈਕਲ ਬੰਦ ਹੋ ਗਿਆ ਜੀ ਬਾਪੂ ਦਾ। ਉਹ ਬਾਪੂ ਸੈੱਟ ਹੈ ਖੜ ਜਾ ਕੋਈ ਕੋਈ ਉਹ ਆਉਣ ਦੇ ਸਾਈਜ਼ ਮਤੇ ਵਾਲਾ ਬਾਈ ਐ।
ਇਹਨੂੰ ਬੁਲਾ ਦੇ ਬਈ
ਹੋਰ ਬਾਈ ਕਿਉਂ? ਮਾਰ ਗਿਆ ਸਿਰ? ਐ ਉਹ ਹੁਣ ਐ ਸੋਚੀ ਜਾਂਦਾ ਉਹ ਵੀ ਯਾਰ ਇਹ ਮੈਨੂੰ ਨਾ ਨਾ ਹੁਣ ਇਹ ਉਹ ਨਾ
ਹਾਏ ਇਹ ਕੌਣ ਸੀ ਇਹ
ਇਹਨੂੰ ਬੁਲਾ ਬੁੜੇ ਜੀ ਨੂੰ ਬੁੜੇ ਨੂੰ ਬੁਲਾ।
ਹੁਣ ਉਹ ਐ ਸੋਚੀ ਜਾਂਦਾ ਉਹ ਵੀ ਇਹ ਮੈਨੂੰ ਕਿੱਥੇ ਆ ਸਤਿ ਸ੍ਰੀ ਅਕਾਲ ਬਾਪੂ।
ਅੰਕਲ ਜੀ ਨੂੰ ਬੁਲਾ।
ਆ ਤਾਂ ਕਾਲੀ ਐਨਕਾਂ ਲਾ ਕੇ ਗਾਹਾਂ ਝਾਕੀ ਜਾਂਦਾ ਇਹਨੂੰ ਕੀ ਪਤਾ ਲੱਗਦਾ ਹੈ?
ਇਹਨੇ ਦੇਖਿਆ ਲੱਸੀ ਤਾਂ ਹੋਈ ਆ।
ਨਾ ਫਿਰ ਆਪਾਂ ਬਾਪੂ ਗਏ ਤਾਂ ਉਹ ਆਪਦੇ ਆਪ
ਇਹਨੂੰ ਇਹਨੂੰ ਬੁਲਾ ਲਾ
ਬ్రో ਕਹਿਣਾ ਸੀ ਇਹ ਬ్రో ਆ ਬਾਈ ਨੂੰ ਬੁਲਾ ਸਾਡੇ
ਨੂੰ ਨਾ ਨਾ ਇਹ ਤਾਂ ਧਿਆਨ ਜਿਹਦਾ ਧਿਆਨ ਮੇਰੇ ਕਣੀ ਹੋਵੇ ਉਹ।
ਆ ਆ ਬਾਪੂ ਨੂੰ ਬੁਲਾਈ ਆ ਬਾਪੂ ਨੂੰ।
ਸ਼ੀਸ਼ਾ ਤਾਂ ਡਾਊਨ ਕਰ ਲੱਗੀ
ਕਿਹੜੇ ਨੂੰ
ਇਹਨੂੰ ਇਹਨੂੰ
ਅਗਲੇ ਨੂੰ ਸੁਣਦਾ ਹੋਊ
ਸ਼ੀਸ਼ਾ ਖੁੱਲਦਾ ਨਹੀਂ ਗੱਡੀ ਦਾ। ਅੱਜ ਦਾ ਵੀ ਗਾਹਾਂ ਧਿਆਨ ਤੀ। ਮੈਂ ਤੈਨੂੰ ਦੱਸਾਂ ਇੱਕ ਗੱਲ ਹੋਰ ਹੈ ਉਹ ਮੋਟਰਸਾਈਕਲ ਵਾਲਾ ਐ ਸੋਚੀ ਜਾਂਦਾ ਹੋਊ ਵੀ ਯਾਰ ਇਹ ਮੈਨੂੰ ਕਿਵੇਂ ਜਾਣਦਾ ਹੋਊ?
ਹਾਂ
ਇੱਕ ਵਾਰੀ ਬਈ ਮੈਂ ਤੈਨੂੰ ਤਾਰੀ ਦੀ ਗੱਲ ਦੱਸਾਂ ਅਸੀਂ ਸ਼ੂਟ ਕਰਕੇ ਚੱਲੇ ਸੀਗੇ ਤਾਰੀ ਮੈਨੂੰ ਚੜਾਉਣ ਜਾਂਦਾ ਸੀਗਾ ਹਨਾ।
ਹਾਂ।
ਤੇ ਉੱਥੇ ਬਾਪੂ ਜੀ ਬੈਠੇ ਤਾਰੀ ਕਹਿੰਦਾ ਹੈ ਵੀ ਮੈਂ ਮਨਪ੍ਰੀਤ ਮੈਂ ਇਹਨਾਂ ਨੂੰ ਬੁਲਾ ਕੇ ਦਿਖਾਵਾਂ। ਮੈਂ ਕਿਹਾ ਵੀ ਕੀ ਕਹਾਂ ਕਹਿੰਦਾ ਮੈਂ ਉਹੀ ਕਹਿ ਦੇਣਾ ਬਸ ਸਤਿ ਸ੍ਰੀ ਅਕਾਲ ਤਾਇਆ ਕਿਵੇਂ ਆ? ਬਈ ਉੱਥੇ ਇੰਨੇ ਬੁੜੇ ਬੈਠੇ ਕਹਿੰਦਾ ਸਤਿ ਸ੍ਰੀ ਅਕਾਲ ਤਾਇਆ ਕਿਵੇਂ ਆ? ਉਹ ਕਹਿੰਦਾ ਵਧੀਆ ਭਤੀਜ ਵਧੀਆ। ਮੈਂ ਕਿਹਾ ਲੈ ਸਾਰੇ ਡਰ ਪਰ ਇੱਕੋ ਜਿਹੇ ਨੇ ਇੱਥੇ ਤਾਂ
ਸਹੀ ਹੈ
ਉਹ ਉਹਨਾਂ ਨੇ ਐ ਨਹੀਂ ਸੋਚਿਆ ਵੀ ਤਾਇਆ ਕਹਿ ਕੇ ਕਿਹਨੂੰ ਗਿਆ ਹੈ। ਹਨਾ
ਉਹੀ ਤਾਂ ਗੱਲ ਆ।
ਸਹੀ ਹੈ। ਕਰ ਲੈ ਬਾਈ ਸਵਿਫਟ ਵਾਲਿਆ ਭਰਾ। ਆ ਦੇਖੀ ਹੁਣ ਉਹਨੇ ਬ੍ਰੇਕ ਨਹੀਂ ਆਈ ਨਹੀਂ ਹੈਗਾ ਵੀ ਮਾੜੇ ਬ੍ਰੇਕ ਦੇ ਲਾ।
ਆਈ ਆ ਬਈ ਬਿਨਾ ਬ੍ਰੇਕਾਂ ਵਾਲੀ ਜ਼ਿੰਦਗੀ ਹੋਈ ਪਈ ਆ।
ਬਾਹਲਾ ਘੁੰਮ ਕੇ ਜਾਣਾ ਪੈ ਰਿਹਾ ਹਨਾ ਆਪਾਂ ਨੂੰ।
ਹੋਰ ਕੀ ਕਰੀਏ?
ਬ੍ਰੇਕ ਬਰੂਕ ਕਿਸੇ ਦੇ ਨਹੀਂ ਹੈਗੇ ਇੱਥੇ ਹੁਣ ਕੋ ਭਰਾ ਆਪਾਂ ਕਾ ਕੇ ਆਵਾਂਗੇ ਵੀ ਮਾੜੀ ਜਿਹੀ ਲੋਕੇਸ਼ਨ ਗਲਤ ਹੋ ਲਈ
ਰਾਮਪੁਰ ਤੋਂ ਤਾਂ ਇੱਧਰਲੀ ਸਾਈਡ ਆ ਗਏ ਜਮਾ। ਗਲਤ ਵਾਲੇ ਤੁਸੀਂ ਹੁਣ ਦੁਬਾਰਾ ਚੱਕ ਕੇ ਪਰਲੀ ਸਾਈਡ ਕਰ ਲਿਓ।
ਵਧਾਈਆਂ ਵੀਰੇ ਤੁਹਾਨੂੰ ਬਹੁਤ-ਬਹੁਤ ਤੇ ਤੁਹਾਡਾ ਸਲੂਨ ਮੈਂ ਨਹੀਂ ਆ ਵੀ ਦਿਨ ਭਰ ਰਾਤ ਤਰੱਕੀਆਂ ਕਰੇ। ਤੇ ਵਲੌਗ ਵਾਲੇ ਤੁਸੀਂ ਵੀ ਜਿੰਨੀ ਆਡੀਅੰਸ ਸੁਣਦੇ ਹੋ ਨਾ ਹੁਣ ਸਾਰਿਆਂ ਨੇ ਰਾਮਪੁਰੇ ਆਉਣਾ ਹੈ। ਜਦੋਂ ਵੀ ਸਾਨੂੰ ਮਿਲਣਾ ਰਾਮਪੁਰੇ ਆ ਕੇ ਫੋਨ ਲਾ ਦਿਆ ਕਰੋ ਅਸੀਂ ਇੱਥੇ ਆ ਜਾ ਕਰਾਂਗੇ।
ਹਾਂ ਬਈ ਮੈਂ।
ਕੀ ਕਹਿਣਾ ਚਾਹ?
ਹੋ ਗਿਆ ਚੁੱਪ।